ਤੁਸੀਂ ਸੋਨਾ ਖਰੀਦਣ ਜਾ ਰਹੇ ਹੋ ਜਾਂ ਵੇਚਣ ਜਾ ਰਹੇ ਹੋ, ਰੁਕੋ, ਇਹ ਵੀਡੀਓ ਜ਼ਰੂਰ ਵੇਖੋ, ਸਕਿਪ ਨਾ ਕਰਿਓ। ਤੁਹਾਡੇ ਮੁਨਾਫੇ ਲਈ ਕੀ ਕਹਿ ਰਹੇ ਨੇ ਐਕਸਪਰਟ? ਕੀ ਹੈ ਸੋਨੇ ਦੀ ਚਮਕ ਦਾ ਗੋਲਮਾਲ? Front Page ਤੁਹਾਡੇ ਵਾਸਤੇ ਲੈ ਕੇ ਆ ਰਿਹਾ ਹੈ ਵਿਸ਼ੇਸ਼ ਸਟੋਰੀ। ਸਾਰਾ ਕੁਝ ਜਾਣਨ ਤੋਂ ਪਹਿਲਾਂ ਅਸੀਂ ਇਹ ਵੇਖ ਲਈਏ ਕਿ ਸੋਨਾ ਆਂਦਾ ਕਿੱਥੋਂ ਹੈ ਤੇ ਵਰਤਿਆ ਕਿੱਥੇ ਕਿੱਥੇ ਜਾਂਦਾ ਹੈ। 2700 ਸਾਲ ਪਹਿਲਾਂ ਸੋਨੇ ਨੂੰ ਕਰੰਸੀ ਦੇ ਰੂਪ ਵਿੱਚ ਇਸ ਧਰਤੀ ਤੇ ਲਿਆਂਦਾ ਗਿਆ। ਭਾਵੇਂ ਸੋਨਾ ਸਦੀਆਂ ਪਹਿਲਾਂ ਆਉਂਦਾ ਸੀ, ਮਾਈਨਿੰਗ ਹੁੰਦੀ ਸੀ, ਪਰ ਇਹਦੀ ਅਸਲ ਵਰਤੋਂ ਸਿੱਕਿਆਂ ਦੇ ਰੂਪ ਵਿੱਚ ਵਪਾਰ ਲਈ ਕਰਨ ਵਾਸਤੇ ਸ਼ੁਰੂਆਤ ਹੋਈ ਸੀ। ਇਹ ਉਹ ਸਮਾਂ ਸੀ ਜਦੋਂ ਲੋਕ ਵਪਾਰ ਵਾਸਤੇ ਵਸਤੂਆਂ ਦਾ ਵਟਾਂਦਰਾ ਕਰਦੇ ਸੀ, ਪਰ ਉਹਨਾਂ ਕੋਲ ਕਰੰਸੀ ਨਹੀਂ ਸੀ। ਇਹ ਕਰੰਸੀ ਜਦੋਂ ਆਈ ਤੇ ਸੋਨੇ ਨੇ ਬਹੁਤ ਸਾਰੇ ਬਾਜ਼ਾਰ ਪੈਦਾ ਕਰ ਦਿੱਤੇ, ਬਹੁਤ ਸਾਰੇ ਵਪਾਰਕ ਨਵੇਂ ਸ਼ਹਿਰ ਪੈਦਾ ਕਰ ਦਿੱਤੇ ਤੇ ਵਪਾਰ ਦੇ ਨਾਲ ਨਾਲ ਸੋਨੇ ਦੇ ਸਟਾਕ ਕਰਨ ਵਾਸਤੇ ਖਜ਼ਾਨੇ ਬਣੇ, ਰਾਜੇ ਮਹਾਰਾਜਿਆਂ ਦੇ ਭੰਡਾਰ ਭਰਨ ਲੱਗੇ। ਇੱਕ ਕੀਮਤੀ ਵਸਤੂ ਦੇ ਰੂਪ ਵਿੱਚ ਇਹ ਦੁਨੀਆ ਦੇ ਸਾਹਮਣੇ ਪੇਸ਼ ਹੋਇਆ। ਕੀਮਤੀ ਵਸਤੂ ਨੂੰ ਪੈਦਾ ਕਰਨ ਲਈ ਇਨਸਾਨ ਨੇ ਸਿਰਫ ਯਤਨ ਕੀਤੇ ਹੈ, ਅਸਲ ਪੈਦਾਵਾਰ ਇਹ ਕੁਦਰਤ ਦੀ ਦੇਣ ਹੈ। ਕੁਦਰਤ ਨੇ ਧਰਤੀ ਦੇ ਗਰਭ ਵਿੱਚੋਂ ਸਾਨੂੰ ਇਹ ਸੋਨਾ ਦਿੱਤਾ ਹੈ। ਇਹਦੀ ਚਮਕ ਇਨਸਾਨ ਨੇ ਆਪਣੇ ਕੰਮਾਂ ਵਾਸਤੇ ਵਧਾ ਦਿੱਤੀ ਔਰ ਉਹ ਚਮਕ ਅੱਜ ਇੰਨੀ ਮਹਿੰਗੀ ਹੋ ਗਈ ਕਿ ਹਰ ਵਿਅਕਤੀ ਉਸ ਨੂੰ ਹੱਥ ਲਾਉਣ ਲੱਗਿਆਂ ਸੋਚਦਾ ਹੈ। ਸੋਨੇ ਦਾ ਇੱਕ ਰੂਪ ਸਾਡੇ ਸਾਹਮਣੇ ਗਹਿਣਿਆਂ ਦਾ ਹੈ। ਬਹੁਤੇ ਲੋਕੀ ਇਸ ਨੂੰ ਗਹਿਣਿਆਂ ਦੇ ਰੂਪ ਵਿੱਚ ਹੀ ਜਾਣਦੇ ਨੇ, ਪਰ ਨਹੀਂ, ਅਸਲ ਸੱਚਾਈ ਕੁਝ ਹੋਰ ਹੈ। ਸੋਨਾ ਕਈ ਥਾਵਾਂ ਦੇ ਕੰਮ ਆਉਂਦਾ ਹੈ। ਇਸ ਨੂੰ ਦਵਾਈਆਂ ਵਿੱਚ ਵਰਤਿਆ ਜਾਂਦਾ ਹੈ, ਇਸ ਨੂੰ ਇਲੈਕਟ੍ਰੋਨਿਕ ਪਾਰਟਸ ਵਿੱਚ ਵਰਤਿਆ ਜਾਂਦਾ ਹੈ। ਉਸ ਤੋਂ ਬਾਅਦ ਸਭ ਤੋਂ ਵੱਡਾ ਕੰਮ ਜਿਹੜਾ ਦੁਨੀਆ ਦੇ ਵਿੱਚ ਜਿੰਨੀਆਂ ਕਰੰਸੀਆਂ ਚੱਲ ਰਹੀਆਂ ਨੇ, ਉਹਨਾਂ ਦੀ ਵੈਲਿਊ ਬਣਾਉਣ ਵਾਸਤੇ ਸੈਂਟਰਲ ਬੈਂਕ ਸੋਨੇ ਦਾ ਖਜ਼ਾਨੇ ਭਰ ਭਰ ਕੇ ਰੱਖਦੇ ਹੈ।
ਜਿਸ ਕਰਕੇ ਇਹ ਮਾਰਕੀਟ ਸੋਨੇ ਦੀ ਡਿਮਾਂਡ ਵਧਾਉਂਦੀ ਹੈ, ਸੋਨੇ ਦੇ ਭਾਅ ਵੱਧਦੇ ਨੇ ਤੇ ਸੋਨੇ ਦੀ ਲੋੜ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਡਾਲਰ ਦੀ ਕੀਮਤ ਸੋਨੇ ਨੂੰ ਕਦੀ ਥੱਲੇ ਕਦੀ ਉੱਤੇ ਲੈ ਆਉਂਦੀ ਹੈ। ਸੋਨੇ ਦੀ ਜਾਂ ਕਿਸੇ ਵੀ ਚੀਜ਼ ਦੀ ਖਰੀਦ ਜਿਹੜੀ ਹੈ, ਉਹ ਡਿਪੈਂਡ ਕਰਦੀ ਹਮੇਸ਼ਾ ਉਹਦੀ ਮੰਗ ਕਿੰਨੀ ਹੈ ਤੇ ਪੈਦਾਵਾਰ ਕਿੰਨੀ ਹੈ। ਇਹਨਾਂ ਹਾਲਾਤਾਂ ਦੇ ਵਿੱਚ ਕਈ ਵਾਰੀ ਮੰਗ ਜਿਹੜੀ ਹੈ ਉਹ ਇੰਨੀ ਕੁ ਵੱਧ ਜਾਂਦੀ ਹੈ ਜਾਂ ਵਧਾ ਦਿੱਤੀ ਜਾਂਦੀ ਹੈ ਕਿ ਜਿਹੜੀ ਪੈਦਾਵਾਰ ਨੂੰ ਬਹੁਤ ਟਾਈਟ ਕਰ ਦਿੰਦੀ ਹੈ ਤੇ ਰੇਟ ਜਿਹੜੇ ਨੇ ਵੱਧ ਜਾਂਦੇ ਆ। ਤੇ ਜੇ ਮੰਗ ਘਟ ਜਾਵੇ, ਪੈਦਾਵਾਰ ਵੱਧ ਜਾਵੇ ਤੇ ਫਿਰ ਰੇਟ ਥੱਲੇ ਆ ਜਾਂਦੇ ਨੇ। ਇਸ ਸਮੇਂ ਜਿਵੇਂ ਚਾਂਦੀ ਦੇ ਵਿੱਚ ਕਈ ਵੱਡੀਆਂ ਕੰਪਨੀਆਂ ਨੇ ਸੌਦੇ ਕੀਤੇ ਨੇ, ਖਰੀਦ ਸੌਦੇ ਕੀਤੇ ਨੇ, ਔਰ ਮੈਕਸੀਕੋ ਵਰਗੇ ਕੰਟਰੀ ਜਿੱਥੇ ਚਾਂਦੀ ਦੀਆਂ ਖਾਨਾਂ ਨੇ, ਉੱਥੇ ਇੰਪਲਾਈਜ਼ ਦੀ ਸਟ੍ਰਾਈਕ ਹੋਣ ਕਰਕੇ ਟੈਂਪਰੇਰੀ ਕੁਝ ਸਮੇਂ ਲਈ ਇਹਨਾਂ ਚੀਜ਼ਾਂ ਦੇ ਭਾਅ ਜਿਹੜੇ ਨੇ ਉਹ ਫਰਕ ਪਾ ਦਿੰਦੇ ਨੇ। ਪਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਵੇਖਣਾ ਪੈਂਦਾ ਕਿ ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਹਾਲਾਤ ਕੀ ਚੱਲ ਰਹੇ ਨੇ। ਜੇ ਲੜਾਈਆਂ ਲੱਗੀਆਂ ਹੋਣ, ਹਾਲਾਤ ਖਰਾਬ ਹੋ ਜਾਣ ਤੇ ਫਿਰ ਸੋਨੇ ਦੀ ਕੀਮਤ ਵੱਧ ਜਾਂਦੀ ਹੈ। ਦੂਸਰਾ, ਜੇ ਡਾਲਰ ਦੀ ਕੀਮਤ ਵੱਧਦੀ ਹੈ ਜਾਂ ਘਟਦੀ ਹੈ, ਉਹ ਵੀ ਸੋਨੇ ਦੇ ਭਾਅ ਦੇ। ਤੀਸਰਾ ਸਭ ਤੋਂ ਵੱਡਾ ਜਿਹੜੀ ਜ਼ਰੂਰਤ ਬਿਜ਼ਨਸ ਦੇ ਵਿੱਚ, ਜਿਨ੍ਹਾਂ ਨੂੰ ਅਸੀਂ ਇਹ ਕਹਿ ਸਕਦੇ ਹਾਂ ਕਿ ਘਰੇਲੂ ਤੌਰ ਤੇ ਵਿਆਹ ਸ਼ਾਦੀਆਂ ਵਾਸਤੇ, ਬਿਜ਼ਨਸ ਦੇ ਤੌਰ ਤੇ ਇਲੈਕਟ੍ਰੋਨਿਕ ਇੰਡਸਟਰੀ ਜਾਂ ਰਿਜ਼ਰਵ ਕਰਨ ਵਾਲੇ ਸੰਸਥਾਵਾਂ, ਜਦੋਂ ਇੱਥੇ ਖਰੀਦ ਦਾ ਮਸਲਾ ਆਉਂਦਾ ਤਾਂ ਰੇਟਾਂ ਦੇ ਉੱਤੇ ਫਿਰ ਫਰਕ ਪੈ ਜਾਂਦਾ ਹੈ। ਸੋ ਇਹ ਗੱਲਾਂ ਨੂੰ ਵੇਖਦੇ ਹੋਏ ਹਮੇਸ਼ਾ ਆਪਣੀ ਜ਼ਰੂਰਤ ਨੂੰ ਮੁੱਖ ਰੱਖ ਕੇ ਸੋਨੇ ਦੀ ਖਰੀਦ ਕਰੋ, ਸੋਨੇ ਨੂੰ ਵੇਚੋ। ਪਰ ਇਸ ਸਮੇਂ ਇਸ ਸਾਲ ਦੇ ਵਿੱਚ ਸੋਨਾ ਕਿੱਥੇ ਟਿਕਿਆ ਰਹੇਗਾ, ਇਹ ਸਮਾਂ ਤੁਹਾਨੂੰ ਦੱਸੇਗਾ।